ਨਹੀਂ ਆਪਣੇ ਆਪ ਨੂੰ ਨਿਮਾਣਾ ਜਿਹਾ ਸਮਝਣਾ। ਜਿਹਦੇ ਇਤਨਾ ਵੱਡਾ ਤਾਣ ਹੋਵੇ, ਉਹ ਨਿਮਾਣਾ ਨਹੀਂ ਹੋ ਸਕਦਾ। ਪਰ ਪਿਆਰਿਓ, ਹੋਣਾ ਕਿਵੇਂ ਹੈ? ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ। ਜੇ ਗੁਰੂ ਨਾਨਕ ਦੀਆਂ ਖੁਸ਼ੀਆਂ ਲੈਣੀਆਂ, ਸਵੇਰੇ ਉੱਠੋ, ਜਦੋਂ ਤਾਰੇ ਅਸਮਾਨ 'ਚ ਟਿਮਟਮਾਉਂਦੇ, ਅਸਮਾਨ ਤਾਰਿਆਂ ਨਾਲ ਭਰਿਆ ਹੈ, ਕਾਇਨਾਤ ਸੁੱਤੀ ਹੈ, ਉਦੋਂ ਜਾਗੋ, ਇਸ਼ਨਾਨ ਕਰੋ, ਚੌਂਕੜਾ ਮਾਰ ਕੇ ਜਪਜੀ ਦਾ ਜਾਪ ਕਰੋ। ਗੁਰੂ ਨਾਨਕ ਦੀ ਖੁਸ਼ੀ ਹੈ, ਖੁਸ਼ੀ ਆਉਂਦੀ। ਤੁਹਾਡਾ ਜਿਤਨਾ ਮਰਜ਼ੀ ਪੁਰਾਣਾ ਰੁਕਿਆ ਕੰਮ ਹੈ, ਇਹ ਤੁਸੀਂ ਕਰਕੇ ਦੇਖੋ। ਜਪਜੀ ਸਾਹਿਬ ਜੀ ਦਾ ਜਾਪ ਮਹਾਰਾਜ ਜੀ ਦੀ ਐਸੀ ਬਾਣੀ ਹੈ ਕਿ ਦਰਗਾਹ ਦੇ ਬੰਦ ਦਰਵਾਜ਼ੇ ਖੁੱਲ੍ਹ ਜਾਂਦੇ ਤੇ ਦੁਨਿਆਵੀ ਕੰਮਾਂ ਦੀ ਕੀ ਗੱਲ ਹੈ, ਐਸਾ ਹੈ। ਆਓ ਗੁਰਮੁਖੋ, ਮੇਰੇ ਭਰਾ ਨਾਨਕ ਜੀ ਐਸੇ ਗਰੀਬ ਨੂੰ ਭੁੱਖਾ ਨਹੀਂ ਦੇਖ ਸਕਦੇ। ਐਸੇ ਮੇਰੇ ਗੁਰੂ ਨਾਨਕ ਹੈ, ਜਿਹਦਾ ਕੋਈ ਨਹੀਂ ਉਹਦਾ ਹੀ ਬਣ ਜਾਂਦੇ ਹਨ। ਆਖੋ ਸਤਨਾਮ ਜਦੋਂ ਲੱਗੇ ਨਾ ਵੀ ਆਪਾਂ ਇਕੱਲੇ ਰਹਿ ਗਏ, ਫਿਰ ਕਦੇ ਆਪਣੇ ਆਪ ਨੂੰ ਇਕੱਲੇ ਨਹੀਂ ਸਮਝਣਾ, ਮੇਰਾ ਗੁਰੂ ਨਾਨਕ ਮੇਰੇ ਨਾਲ ਹੈ।
ਸ੍ਰੀ ਵਾਹਿਗੁਰੂ।
ਜਿਹਦੇ ਸਿਰ ਤੇ ਕੋਈ ਨਹੀਂ, ਉਹਦੇ ਸਿਰ ਤੇ ਕੌਣ ਹੈ? ਗੁਰੂ ਗੋਬਿੰਦ ਸਿੰਘ। ਜਿਹਦੇ ਸਿਰ ਤੇ ਕੋਈ ਨਹੀਂ, ਉਹਦੇ ਸਿਰ ਤੇ ਗੁਰੂ ਨਾਨਕ, ਉਹਦੇ ਸਿਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ। ਕਦੇ ਇਕੱਲਾ ਨਾ ਸਮਝੇ ਆਪਣੇ ਆਪ ਨੂੰ, ਕਦੇ।